ਕਾਂਗਰਸ ਵਰਕਿੰਗ ਕਮੇਟੀ ਦੇ ਔਰ ਸੀਨੀਅਰ ਲੀਡਰਸ ਨੇ, ਮੈਨੂੰ ਪਤਾ ਲੱਗਿਆ, ਕਾਂਗਰਸ ਪ੍ਰੈਜ਼ੀਡੈਂਟ ਨੂੰ ਕਿਹਾ ਕਿ ਜਗਮੀਤ ਸਿੰਘ ਬਰਾੜ ਦਾ ਕੇਸ ਜਿਹੜਾ ਹੈ ਉਹ ਚੌਧਰੀ ਬਰਿੰਦਰ ਸਿੰਘ ਨਾਲ ਨੱਥੀ ਨਹੀਂ ਹੋ ਸਕਦਾ, ਇਹ ਆਪਣੀ ਸਥਿਤੀ ਹਾਸੋਹੀਣੀ ਹੋ ਜਾਏਗੀ ਦੇਸ਼ ਦੇ ਅੰਦਰ। ਜਗਮੀਤ ਸਿੰਘ ਬਰਾੜ ਦਾ ਮੁੱਦਾ ਹੋਰ ਹੈ, ਚੌਧਰੀ ਸਾਹਿਬ ਦਾ ਮੁੱਦਾ ਹੋਰ ਹੈ। ਔਰ ਮੈਨੂੰ ਇਹ ਵੀ ਪਤਾ ਲੱਗਿਆ ਮੈਨੂੰ ਇਹ ਵੀ ਪਤਾ ਲੱਗਿਆ ਕਿ ਕਾਂਗਰਸ ਦੇ ਆਪਸੀ ਗਾਂਧੀ ਪਰਿਵਾਰ 'ਚ ਵੀ ਤਿੰਨਾਂ ਵਿੱਚ ਇਸ ਪੁਆਇੰਟ ਆਫ View ਤੇ ਮਤਭੇਦ ਨੇ ਕਿ ਜਗਮੀਤ ਸਿੰਘ ਬਰਾੜ ਨੇ ਜੋ ਕੁਝ ਕਿਹਾ ਹੈ ਉਹਦੇ ਤੇ ਸਾਨੂੰ ਵਿਚਾਰ ਕਰਨਾ ਚਾਹੀਦਾ।
ਗਾਂਧੀ ਪਰਿਵਾਰ ਚ ਕੌਣ ਤੁਹਾਡੇ ਨਾਲ ਆ, ਕੌਣ ਤੁਹਾਡੇ ਖਿਲਾਫ ਆ?
ਮੈਂ ਇਹ ਗੱਲ ਨਹੀਂ ਦੱਸਾਂਗਾ ਕਿਉਂਕਿ ਇਹ ਮੇਰਾ ਤੇ ਉਹਨਾਂ ਦਾ ਨਿੱਜੀ ਮਾਮਲਾ ਹੈ, ਲੇਕਿਨ ਉਹਨਾਂ ਚੋਂ ਜਦੋਂ ਡਿਸਕਸ਼ਨ ਹੋਈ ਹੈ ਤਾਂ ਪਰਿਵਾਰਕ ਮੈਂਬਰ ਇਹ ਨਹੀਂ ਕਿ ਉਹ ਇੱਕ ਦੂਜੇ ਦੇ ਕੋਈ ਕੰਟਰਾਡਿਕਟਰੀ ਕਰਦੇ, ਉਹ ਫੈਸਲਾ ਸਾਰਾ ਸਰਬਸੰਮਤੀ ਨਾਲ ਲੈਂਦੇ ਆ ਹਮੇਸ਼ਾ। ਲੇਕਿਨ ਮੈਨੂੰ ਇਹ ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਿਆ ਕਿ ਉਹਨਾਂ ਨੇ ਕਿਹਾ ਕਿ ਜਗਮੀਤ ਸਿੰਘ ਬਰਾੜ ਨੂੰ ਕਲੱਬ ਮਤ ਕਰੋ ਵਿਦ ਚੌਧਰੀ ਬਰਿੰਦਰ ਸਿੰਘ, ਕਿਉਂਕਿ ਮੈਂ ਪਾਰਟੀ ਦੇ ਸਾਰੇ ਦੇਸ਼ ਦਾ ਦੌਰਾ ਕਰਨ ਜਾ ਰਿਹਾ ਹਾਂ। ਮੈਨੂੰ ਬੜਾ ਮੈਸਿਵ ਰਿਸਪਾਂਸ ਹੈ ਕਾਂਗਰਸਮੈਨ ਤੋਂ, ਮੈਂ ਕੋਈ ਨਿੱਜੀ ਪੋਜੀਸ਼ਨ ਨਹੀਂ ਮੰਗ ਰਿਹਾ।